ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਪ੍ਰਕਾਸ਼ ਪੁਰਬ ਨੂੰ ਸਮਰਪਿਤ ਪਿੰਡ ਕੁਲਾੜ ਦੇ ਗੁਰਦੁਆਰਾ ਸਾਹਿਬ ਤੋਂ ਆਰੰਭ ਹੋਇਆ ਨਗਰ ਕੀਰਤਨ ਸਮੁੱਚੇ ਨਗਰ ਦੀ ਪਰਿਕਰਮਾ ਕਰਦਾ ਹੋਇਆ ਡੇਰਾ ਨਾਨਕਸਰ ਸਾਹਿਬ ਪਿੰਡ ਕੁਲਾੜ ਵਿਖੇ ਪਹੁੰਚਿਆ। ਨਗਰ ਕੀਰਤਨ ਦਾ ਡੇਰਾ ਸਾਹਿਬ ਵਿਖੇ ਪਹੁੰਚਣ 'ਤੇ ਡੇਰਾ ਸਾਹਿਬ ਦੇ ਮੁਖੀ ਬਾਬਾ ਗੰਗਾ ਰਾਮ ਜੀ ਤੇ ਸਮੂਹ ਸੇਵਾਦਾਰਾਂ ਦੇ ਵੱਲੋਂ ਨਗਰ ਕੀਰਤਨ ਦਾ ਭਰਵਾਂ ਸਵਾਗਤ ਕੀਤਾ ਗਿਆ। ਨਗਰ ਕੀਰਤਨ ਦੇ ਸਵਾਗਤ ਲਈ ਫੁੱਲਾਂ ਦੀ ਵਰਖਾ ਕੀਤੀ ਗਈ। ਪੰਜਾਂ ਪਿਆਰਿਆਂ, ਰਾਗੀ ਸਿੰਘਾਂ, ਢਾਡੀ ਸਿੰਘਾਂ ਤੇ ਹੋਰ ਸਮੂਹ ਸੇਵਾਦਾਰਾਂ ਨੂੰ ਡੇਰਾ ਸਾਹਿਬ ਦੇ ਮੁਖੀ ਬਾਬਾ ਜੀ ਬਾਬਾ ਗੰਗਾ ਰਾਮ ਵੱਲੋਂ ਸਿਰੋਪਾਓ ਦੇ ਕੇ ਸਨਮਾਨਿਤ ਵੀ ਕੀਤਾ ਗਿਆ। ਸੰਗਤਾਂ ਦੇ ਲਈ ਚਾਹ ਤੇ ਪਕੌੜਿਆਂ ਦੇ ਲੰਗਰ ਅਤੁੱਟ ਵਰਤਾਏ ਗਏ। ਡੇਰਾ ਸਾਹਿਬ ਵਿਖੇ ਪਹੁੰਚੀਆਂ ਸਮੂਹ ਸੰਗਤਾਂ ਦਾ ਬਾਬਾ ਜੀ ਵੱਲੋਂ ਧੰਨਵਾਦ ਵੀ ਕੀਤਾ ਗਿਆ। ਵੇਖੋ ਇਸ ਸੰਬੰਧੀ ਸਾਡੀ ਇਹ ਪੂਰੀ ਰਿਪੋਰਟ।
ਲਓ ਤੁਰਿਓ।
ਆਪਣੇ ਦਵਾਰੇ ਤੋਂ, ਦਵਾਰੇ ਤੋਂ ਉਹ ਖਾਤੇ ਰਾਤ ਹੋਵੇ ਮੈਨੂੰ ਆਪਣੇ ਦਵਾਰੇ ਤੋਂ, ਜਾਵਾਂ ਕਿਤੇ ਗੰਗਾ ਦੇ ਕਿਨਾਰੇ ਤੋਂ, ਮਾਰ
ਨਾ ਮੈਂ ਜਾਵਾਂ ਕਿਤੇ ਗੰਗਾ ਦੇ ਕਿਨਾਰੇ ਤੋਂ,
ਮਾਰ ਜਾਵਾਂ ਕਿਤੇ ਗੰਗਾ ਦੇ ਕਿਨਾਰੇ ਤੋਂ,
ਮੈਂ ਜਾਵਾਂ ਕਿਤੇ ਗੰਗਾ ਦੇ ਕਿਨਾਰੇ ਤੋਂ, ਮੈਂ ਜਾਵਾਂ
ਕਿਤੇ ਗੰਗਾ ਦੇ ਕਿਨਾਰੇ ਤੋਂ। ਬੋਲੇ।
ਡੇਰਾ ਸਾਹਿਬ ਪਹੁੰਚਣ ਤੇ ਸਾਡੇ ਡੇਰਾ ਸਾਹਿਬ ਦੇ ਮੁੱਖ ਸੇਵਾਦਾਰ ਬਾਬਾ ਗੰਗਾ ਰਾਮ ਜੀ ਵੱਲੋਂ ਸਾਰੀਆਂ ਸੰਗਤਾਂ ਨੂੰ ਜੀ ਆਇਆਂ ਕਿਹਾ ਜਾਂਦਾ ਤੇ ਸਾਰੀਆਂ ਸੰਗਤਾਂ ਦਾ ਇੱਥੇ ਆਉਣ ਤੇ ਧੰਨਵਾਦ ਕੀਤਾ ਜਾਂਦਾ ਹੈ। ਉਹ ਪਾਰਟੀਆਂ ਦਾ ਸਤਿਕਾਰ ਸਨਮਾਨ ਕਰਦੇ ਹਨ। ਸੋ ਸਾਰੀ ਸੰਗਤ ਨੂੰ ਬੇਨਤੀ ਆ ਵੀ ਜਿੱਥੇ ਵੀ ਕਿਤੇ ਜਗ੍ਹਾ ਮਿਲਦੀ ਹੈ, ਬੈਠ ਕੇ ਲੰਗਰ ਪ੍ਰਸ਼ਾਦਾ। ਇੱਕ ਵਾਰੀ ਫੇਰ ਬੇਨਤੀ ਕਰਦੇ ਹਾਂ ਕਿ ਬੈਠਣ ਦੀ ਕਿਰਪਾਲਤਾ ਕਰੋ।
ਆ ਮੁੰਡੇ ਦੇ ਬਾਅਦ
ਇੱਕੇ ਵਾਰੀ ਕਹਿਣ ਤੇ ਕੈਲਪੁਰ ਵਾਲੇ ਢਾਡੀ ਇੱਥੇ ਬੋਲਣ ਦੀ ਜੋ ਜ਼ਬਾਨੀ ਗੱਜ ਵੱਜ ਕੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਟੇਜ ਦੇ ਸ਼ੁਰੂ ਵਿੱਚ ਹੀ ਸਵਰਗਵਾਸੀ ਮਾਤਾ ਚਰਨਜੀਤ ਕੌਰ, ਉਹਨਾਂ ਦੇ ਨਾਮ ਤੇ ਬੀਬੀ ਹੋਣੀ ਢਾਡੀ ਇੱਥੇ ਨੂੰ ਸਪੈਸ਼ਲ ਤੌਰ ਤੇ ਮਾਇਆ ਦੇ ਕੇ ਗਏ, ਉਹਨਾਂ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ। ਪਰਮ ਸਨਮਾਨਯੋਗ ਸਾਧ ਸੰਗਤ ਜੀ, ਇਹ ਜਿਹੜਾ ਨਾਨਕਸਰ,
ਆ ਬਾਬਾ ਜੀ ਰਹਿ ਗਿਆ।
ਡੇਰਾ ਨਾਨਕਸਰ ਜਿਹੜਾ ਸਥਾਨ ਆ, ਇੱਥੇ ਅੱਜ ਤੋਂ ਨਹੀਂ, ਪਤਾ ਨਹੀਂ ਕਿੰਨਾ ਕੁ ਚਿਰ ਹੋ ਗਿਆ ਉਹ ਚੱਲਦਾ ਆ ਰਿਹਾ। ਅਸੀਂ ਸਤਿਕਾਰਯੋਗ ਬਾਬਾ ਈਸ਼ਰ ਦਾਸ ਜੀ, ਉਹਨਾਂ ਦੀ ਇੱਥੇ ਪਹਿਲਾਂ ਭਗਤੀ ਕੀਤੀ ਜਿੱਥੇ ਤੇ ਉੱਥੇ ਉਹਨਾਂ ਦੀ ਸਮਾਧ ਵੀ ਬਣੀ ਹੋਈ ਆ।
ਬਾਈ ਕੋਈ
ਪਰ ਮੁਸਲਮਾਨ ਲੋਕ ਬਾਬਾ ਸ੍ਰੀ ਚੰਦ ਜੀ, ਬਾਬਾ ਸ੍ਰੀ ਚੰਦ ਜੀ ਜਿਨ੍ਹਾਂ ਨੇ ਸਾਰੀ ਜ਼ਿੰਦਗੀ ਭਗਤੀ ਕੀਤੀ ਤੇ ਗੁਰੂ ਨਾਨਕ ਸਾਹਿਬ ਤੋਂ ਲੈ ਕੇ ਛੇਵੇਂ ਪਾਤਸ਼ਾਹ ਤੱਕ ਆਪਣਾ ਜੀਵਨ ਕਾਇਆ ਹੋਇਆ ਬਾਬਾ ਗੰਗਾ ਰਾਮ ਜੀ ਹੋਣਾਂ ਨੇ।
ਬਾਅਦ ਚ ਲੈ ਲਾਂਗੇ।
ਤੇ ਹੁਣ ਮੌਜੂਦਾ ਅਤੇ ਅਸੀਂ ਸਤਿਕਾਰਯੋਗ ਬਾਬਾ ਮਾਸਟਰ ਰਾਮ ਜੀ, ਉਹਨਾਂ ਨੇ ਵੀ ਇੱਥੇ ਬੜੀ ਸੇਵਾ ਕੀਤੀ, ਬੜੀ।
ਸਤਿ ਸ੍ਰੀ ਅਕਾਲ। ਅਤੀ ਸਤਿਕਾਰਯੋਗ ਇਸ ਅਸਥਾਨ ਦੇ ਮੁੱਖ ਸੇਵਾਦਾਰ, ਇਸ ਸਥਾਨ ਦੇ ਜਿਹੜੇ ਕਰਤਾ ਧਰਤਾ ਨੇ, ਇੱਥੋਂ ਦੀ ਡਿਊਟੀ ਨਿਭਾਉਂਦੇ ਨੇ ਦਿਨ ਰਾਤ ਇੱਕ ਕਰਕੇ। ਦੇਖੋ ਕਿੰਨਾ ਆਲੀਸ਼ਾਨ ਇਹ ਸਥਾਨ ਬਣਾਇਆ ਵਾ, ਵੇਖ ਕੇ ਮਨ ਬੜਾ ਖੁਸ਼ ਹੋਇਆ। ਮਹਾਂਪੁਰਖਾਂ ਵੱਲੋਂ ਅਣਗਿਣਤ ਸੈਂਕੜਿਆਂ ਦੇ ਰੂਪ ਦੇ ਵਿੱਚ ਅਣਗਿਣਤੀ ਜਿੰਨੇ ਉਹਨਾਂ ਦੇ ਹੱਥ ਵਿੱਚ ਨੋਟ ਆ ਗਏ, ਉਹਨੇ ਉਹਨਾਂ ਨੇ ਢਾਡੀ ਜਥੇ ਨੂੰ ਸਤਿਕਾਰ ਕੀਤਾ। ਖੁੱਲੇ ਦਿਲ ਦੇ ਮਾਲਕ ਨੇ ਮਹਾਂਪੁਰਖ ਅਤੀ ਸਤਿਕਾਰਯੋਗ ਬਾਬਾ ਗੰਗਾ ਰਾਮ ਜੀ, ਉਹਨਾਂ ਵੱਲੋਂ ਜਿੱਥੇ ਢਾਡੀ ਜਥੇ ਨੂੰ ਨਿਹਾਲ ਕੀਤਾ, ਵਾਹਿਗੁਰੂ ਇਸੇ ਤਰ੍ਹਾਂ ਹੀ ਇਹਨਾਂ ਮਹਾਂਪੁਰਖਾਂ ਤੋਂ ਸਾਰੀ ਜ਼ਿੰਦਗੀ ਇਸੇ ਤਰ੍ਹਾਂ ਹੀ ਭਗਤ ਪ੍ਰਤਾਪ ਕਰਾਉਂਦੇ ਰਹਿਣ, ਲੋਕ ਸੇਵਾ, ਲੋਕਾਂ ਦੇ ਹਿੱਤਾਂ ਦੀ ਸੇਵਾ ਕਰਦੇ ਰਹਿਣ ਅਤੇ ਸਦਾ ਹੀ ਭਜਨ ਬੰਦਗੀ ਕਰਦੇ ਰਹਿਣ ਤੇ ਵਾਹਿਗੁਰੂ ਜੀ ਚੜ੍ਹਦੀ ਕਲਾ ਬਖਸ਼ੇ। ਇਸੇ ਤਰ੍ਹਾਂ ਹੀ ਆਪ ਪ੍ਰਬੰਧਕ ਸਾਹਿਬ ਸਿੰਘ ਜੀ ਨਾਲ ਗੱਲ ਕਰ ਰਿਹਾ ਸੀ ਤੇ ਭੈਣਾਂ ਤੇ ਬੜੀ ਕਿਰਪਾ ਵਾ, ਵੱਧ ਤੋਂ ਵੱਧ ਭੇਟਾ ਕਰੋ ਸਾਧ ਸੰਗਤ ਜੀ, ਆਪਣਾ ਦਾਨ ਕੀਤਾ ਹੋਇਆ। ਹੁਣ ਸਾਧ ਸੰਗਤ ਜੀ ਲੰਗਰ ਭਾਵੇਂ ਅੱਕ ਕੇ ਵਰਤਣਾ ਵਾ, ਪਰ ਜਿਹਨੂੰ ਜਗ੍ਹਾ ਨਹੀਂ ਮਿਲਦੀ ਬਾਹਰਲੇ ਪਾਸੇ, ਉਸ ਲੰਗਰ ਹਾਲ ਦੇ ਵਿੱਚ ਜਾ ਸਕਦਾ। ਕਈ ਵਾਰੀ ਏਦਾਂ ਹੁੰਦਾ ਵੀ ਜਿੱਥੇ ਖੜ ਗਏ ਤੇ ਛੇਤੀ ਆਪਾਂ ਲੰਗਰ ਦੇ ਵਿੱਚ ਜਾਣਾ। ਅਤੇ ਸਤਿਕਾਰਯੋਗ ਵੀਰ ਭਿੰਦੀ ਬਿਜਲੀ ਵਾਲਾ, ਉਹਨਾਂ ਵੱਲੋਂ ਢਾਡੀ ਜਥੇ ਨੂੰ ਸੌ ਰੁਪਇਆ ਸਪੈਸ਼ਲ ਦਾ। ਅਸੀਂ ਸੁਣੇ ਕਹਿੰਦੇ ਗੁਪਤ ਦਾਨ ਮਹਾ ਕਲਿਆਣ, ਉਹਨਾਂ ਵੱਲੋਂ ਢਾਡੀ ਜਥੇ ਨੂੰ ਸਪੈਸ਼ਲ ਸੌ ਰੁਪਇਆ ਦੇ ਕੇ ਧੰਨਵਾਦ ਕਰਦਾ। ਤੁਹਾਡਾ ਪਿੰਡ ਮੈਂ ਪਹਿਲਾਂ ਵੀ ਦੱਸਿਆ ਕਿ ਬੜਾ ਸੂਝਵਾਨ ਸਰੋਤਾ ਪਿੰਡ ਆ, ਕਦਰਦਾਨ ਪਿੰਡ ਆ, ਤੇ ਖੁੱਲੇ ਗੱਫਿਆਂ ਨਾਲ ਤੁਸੀਂ ਢਾਡੀ ਜਥੇ ਨੂੰ ਨਿਵਾਜਦੇ ਹੋ। ਇਹ ਮੈਂ ਕੋਈ ਵਡਿਆਈ ਨਹੀਂ ਕਰ ਰਿਹਾ, ਸੱਚੀ ਗੱਲ ਕਰ ਰਿਹਾ, ਕਿਉਂਕਿ ਅੱਜ ਸਾਡਾ ਤਕਰੀਬਨ ਤੇ ਤੀਸਰੀ ਪੀੜ੍ਹੀ ਅਸੀਂ ਚੱਲ ਪਏ ਤੇ ਚੌਥੀ ਪੀੜ੍ਹੀ ਗੁਰੂ ਨਾਨਕ ਦਾ ਬਣ ਕੇ ਤੇ ਉਹ ਚੱਲਦੀ ਆ, ਜਿਹੜਾ ਤੁਹਾਡਾ ਜਾਤੀ ਸਾਹਿਬ ਕਹਾਂ ਪੀੜ੍ਹੀ ਚੱਲੇ।
ਸ਼ਗਨ ਵਿਹਾਰ ਮਨਾਉਂਦੀਆਂ ਸਤਵੰਤੀਆਂ ਨਾਰਾਂ, ਵਿਆਹ ਦਾ ਦਿਨ ਵੀ ਦੇ ਦਈਏ ਕੋਈ ਕਰਨ ਵਿਚਾਰਾ। ਵਿਆਹ ਦਾ ਦਿਨ ਵੀ ਦੇ ਦਈਏ ਕੋਈ ਕਰਨ ਵਿਚਾਰਾ। ਸ਼ਾਹ ਭਿੱਖੀ ਨੇ ਸੀ ਰਸਮ ਨਿਭਾਈ, ਸ਼ਾਹ ਭਿੱਖੀ ਨੇ ਸੀ ਰਸਮ ਨਿਭਾਈ। ਮਾਂ ਗੁਜਰੀ ਦੇ ਲਾਲ ਦੀ ਹੋ ਗਈ ਕੁੜਮਾਈ, ਗੋਬਿੰਦ ਰਾਏ ਬਾਲ ਦੀ ਹੋ ਗਈ ਕੁੜਮਾਈ। ਉੱਠ ਕੇ ਭਰੇ ਦੀਵਾਨ ਵਿੱਚ ਹਰ ਜਸਿਓ ਕਹਿੰਦਾ, ਸ਼ਾਦੀ ਹੋਵੇ ਲਾਹੌਰ ਵਿੱਚ ਨੱਕ ਤਾਂ ਹੀ ਰਹਿੰਦਾ। ਸ਼ਾਦੀ ਹੋਵੇ ਲਾਹੌਰ ਵਿੱਚ ਨੱਕ ਤਾਂ ਹੀ ਰਹਿੰਦਾ। ਮੁੱਲਾਂਪੁਰੀਆ ਗੁਰੂ ਦੀ ਤਾਂ ਹੀ ਵਡਿਆਈ, ਮੁੱਲਾਂਪੁਰੀਆ ਗੁਰੂ ਦੀ ਤਾਂ ਹੀ ਵਡਿਆਈ। ਮਾਂ ਗੁਜਰੀ ਦੇ ਲਾਲ ਦੀ ਹੋ ਗਈ ਕੜਮਾਈ, ਗੋਬਿੰਦ ਰਾਏ ਬਾਲ ਦੀ ਹੋ ਗਈ ਕੜਮਾਈ।
ਤੇਰਾ ਕਿਹੜਾ ਜਿਹੜਾ ਮਨਾਵਾ ਗਰੀਬਾਂ ਦੇ ਨਿਵਾਸਣ ਵਾਲਿਆ, ਤੇਰਾ ਕਿਹੜਾ ਸੁਖ ਮਨਾਵਾ ਮਨਾਵਾ ਗਰੀਬਾਂ ਮਨਾਵਾ ਗਰੀਬਾਂ ਦੇ ਨਿਵਾਸਣ ਵਾਲਿਆ। ਗਰੀਬਾਂ ਨੂੰ ਨਿਵਾਸਣ ਵਾਲਿਆ, ਤੇਰਾ ਕਿਹੜਾ ਕਿਹੜਾ ਸੁਖ ਮਨਾਵਾ ਗਰੀਬਾਂ ਨੂੰ ਨਿਵਾਸਣ ਵਾਲਿਆ। ਤੇਰਾ ਕਲਗੀ ਵਾਲਿਆ, ਤੇਰੀ ਸਿਫਤ ਕੀ ਮੈਂ ਦਾਤਿਆ, ਕਾਗਜ਼ ਕਲਮ ਤੋਂ ਤੇਰਾ ਆਕਾਰ ਵੱਡਾ, ਤੇਰੇ ਚੋਜ ਤੇ ਤੇਰੀ ਵਡਿਆਈ ਵੱਡੀ, ਤੇਰੇ ਗੁਣਾਂ ਦਾ ਝੋਲੀ ਭੰਡਾਰ ਵੱਡਾ। ਧੰਨ ਤੇਰੀ ਕੁਰਬਾਨੀ ਮੇਰੇ ਸ਼ਹਿਨਸ਼ਾਹ ਜੀ, ਕੀਤਾ ਸਿਰਾਂ ਦਾ ਤੂੰ ਹੀ ਵਪਾਰ ਵੱਡਾ। ਜੁਗਾਂ ਜੁਗਾਂ ਤਿਨਾ ਲੱਖਣਾ ਦਾਤਿਆ ਤੇਰਾ, ਜੁਗਾਂ ਜੁਗਾਂ ਤੋਂ ਲੱਖਣਾ ਨਾ ਖਾਲਸੇ ਤੋਂ ਤੇ ਤੇਰਾ ਉਧਾਰ ਵੱਡਾ। ਰਾਤ ਨਹੀਂ ਕੋਈ ਹੋਣਾ ਤੂੰ ਤਾਂ ਦਸ਼ਮੇਸ਼ ਵਰਗਾ, ਨਾ ਕੋਈ ਹੋਣਾ ਤੇ ਨਾ ਹੀ ਕੋਈ ਹੋਣਾ। ਗੁਰੂ ਕਲਗੀਆਂ ਵਾਲੇ।
ਇੱਦਾਂ ਦੀਆਂ ਹੋਰ ਵੀਡੀਓਜ਼ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਸ਼ੇਅਰ ਕਰੋ, ਲਾਈਕ ਕਰੋ ਤੇ ਦੇਖਦੇ ਰਹੋ The Real Punjab.